ਦੀ ਬਹੁਤ ਸੇਵਾ, ਬਰਸ਼ੀ ਦਾ ਇੰਨਾ ਚਾਅ ਹੁੰਦਾ ਸੀ, ਜਦੋਂ ਤੋਂ ਸੁਰਤ ਸੰਭਾਲੀ 10-10 ਦਿਨ ਸਕੂਲ ਹੀ ਨਾ ਜਾਣਾ। ਕਈ ਵਾਰੀ ਘਰੋਂ ਕਹਿ ਕੇ ਵੀ ਗਏ ਤੇ ਸਕੂਲ ਨਹੀਂ ਗਏ, Nanaksar ਸਾਈਕਲ ਤੇ ਜਾ ਵੜਦੇ ਸੀ, 4-5 ਮੁੰਡੇ ਇਕੱਠੇ ਹੋ ਗਏ। ਜਾਣੀ ਗੁਰਮੁਖੋ ਦੇਖੋ ਸੇਵਾ ਨੂੰ ਭਾਗ ਲੱਗਦੇ ਆ। ਮੈਂ ਉਦਾਹਰਨ ਦਿੰਦਾ ਤੁਹਾਨੂੰ ਬਾਬਾ ਜੀ ਦੀ ਸੇਵਾ ਦੀ। ਮਾਂ ਪਿਓ ਨੂੰ ਜੋੜਨਾ ਚਾਹੀਦਾ। ਇੱਕ ਵਾਰੀ ਅਸੀਂ ਬਾਬਾ ਜੀ ਦੀ ਬਰਸ਼ੀ ਤੇ 4-5 ਮੁੰਡੇ ਇਕੱਠੇ ਹੋ ਗਏ ਤੇ ਸੇਵਾ ਤੇ ਚਲੇ ਗਏ, ਪੜ੍ਹਨ ਗਏ ਨਾ ਸਕੂਲੇ। ਸਾਡੇ ਨਾਲ ਇੱਕ ਦੋ ਭਰਾ ਸੀ ਮੁੰਡੇ, ਉਹ ਜਦੋਂ ਅਸੀਂ ਆਏ ਤੇ ਦਾਦੀ ਉਹਦੀ ਮਗਰ ਪੈ ਗਈ। ਸਾਨੂੰ ਕਹਿੰਦੀ ਤੁਸੀਂ ਤਾਂ ਵਿਹਲੇ ਤੁਰੇ ਫਿਰਦੇ ਆ, ਸਾਡੇ ਮੁੰਡਿਆਂ ਨੇ ਤਾਂ ਕੰਮ ਕਰਨਾ, ਐਵੇਂ ਸਾਧਾਂ ਦੇ ਡੇਰਿਆਂ 'ਚ Nanaksar ਤੁਰੇ ਫਿਰਦੇ ਆ, ਉੱਥੇ ਕੀ ਪਿਆ। ਆਪ ਵੀ ਘੱਟ ਹੀ ਜਾਂਦੀ ਸੀ ਗੁਰਦੁਆਰੇ, ਉਹ ਮੈਂ ਦੇਖੀ ਨਹੀਂ ਕਿਤੇ ਗਈ ਉਹ। ਗੁਰਮੁਖੋ ਚਲੋ ਉਹਨੇ ਇੰਨਾ ਤਾੜਿਆ ਝਿੜਕਿਆ ਤੇ ਅਸੀਂ ਮੁੜ ਕੇ ਉਹਨਾਂ ਦੇ ਮੁੰਡਿਆਂ ਨੂੰ ਕਿਹਾ ਹੀ ਨਹੀਂ ਵੀ ਤੂੰ ਸੇਵਾ ਤੇ ਚੱਲ। ਤੇ ਸੱਚ ਜਾਣਿਓ ਗੁਰਮੁਖੋ, ਸਾਨੂੰ ਤਰਸ ਆਇਆ ਇੱਕ ਵਾਰੀ, ਹੁਣ ਪਿੱਛੇ ਜੇ ਮਿਲੇ 3 ਕੁ ਸਾਲ ਹੋਏ, ਇੱਕ ਦਿਹਾੜੀਆਂ ਵਰਗੀ ਉਹਨਾਂ ਦੀ। ਉਹਨਾਂ ਟਾਈਮਾਂ 'ਚ ਸਾਡੇ ਨੂੰ ਘਰ ਬਾਰ ਚੰਗਾ ਸੀ ਉਹਨਾਂ ਦਾ, ਪੈਸਾ ਸੀਗਾ, ਗੱਡੀਆਂ ਸੀਗੀਆਂ, ਟਰੱਕ ਸੀਗੇ, ਘਰ ਬਾਰ ਵਧੀਆ ਸੀ। ਤੇ ਜਦੋਂ ਉਹਨੇ ਸੰਗਤ ਵਿੱਚ ਨਾ ਜਾਣ ਦਿੱਤੇ, ਮੁੰਡੇ ਨਸ਼ੇ 'ਚ ਪੈ ਗਏ। 12ਵੀਂ ਤੱਕ ਜੋੜੇ ਜਾੜੇ ਰੱਖੇ, ਉਦੋਂ ਬਾਅਦ ਕਟਾ ਕਟੂ ਦਿੱਤੇ, ਹੌਲੀ ਹੌਲੀ ਨਸ਼ਿਆਂ 'ਚ ਪੈ ਗਏ। ਐਸਾ ਵਿਕਦਾ ਵਿਕਦਾ ਘਰ ਵੀ ਵਿਕ ਗਿਆ। ਤੇ ਗੁਰਮੁਖੋ ਤੇ ਮਾਈ ਨੇ ਦੱਸਿਆ, ਕਹਿੰਦੀ ਵੀ ਇਹ ਉਹ ਮੁੰਡਾ ਜਿਹੜਾ ਤੁਹਾਡੇ ਨਾਲ ਪੜ੍ਹਦਾ ਸੀਗਾ, ਇਹਦੇ ਘਰ ਵਾਲੀ ਉਹਦੇ ਘਰੇ ਕਿਸੇ ਦੀ ਗੱਡੀ ਗੁੱਡੀ ਚਲਾਉਂਦਾ, ਉਹਦੇ 'ਚੋਂ ਤੇਲ ਕੱਢ ਲੈਂਦੀ ਆ, ਤਾਂ ਜਾ ਕੇ ਘਰ ਦਾ ਗੁਜ਼ਾਰਾ ਮਾੜਾ ਮੋਟਾ ਖੰਡ ਰਾਸ਼ਨ ਲਿਆਉਂਦੇ ਆ, ਜਿੰਨੀ ਕੁ ਤਨਖਾਹ ਉਹਨਾਂ ਦਾ ਨਸ਼ਾ ਹੀ ਖਾ ਜਾਂਦੇ। ਵੇਖੋ ਮਾਂ ਪਿਓ ਦਾਦੀ ਦਾ ਬੀਜਿਆ ਹੋਇਆ, ਜੇ ਕਿਤੇ ਬਾਬਾ ਜੀ ਦੇ ਘਰ ਨਾਲ ਜੁੜੇ ਹੁੰਦੇ, ਨਾ ਤੋੜਦੇ, ਤਾਂ ਗੱਲ ਕਿੱਥੇ ਜਾਣੀ ਸੀ। ਅੱਜ ਆਪਣੇ ਬਾਬਾ ਜੀ ਦੇ ਘਰ ਐਸੀ ਸ਼ਕਤੀ ਕਿਰਪਾ ਮਿਹਰਾਂ ਵਰਤਦੀਆਂ ਨੇ, ਇੱਥੇ ਦੁਨੀਆ ਆਉਂਦੀ ਹੈ, ਲਾਹਾ ਪ੍ਰਾਪਤ ਕਰਕੇ ਜਾਂਦੀ ਆ। ਕੋਈ ਕਿਸੇ ਦਾ ਨਸ਼ਾ ਛੱਡਿਆ ਗਿਆ, ਕਿਸੇ ਦਾ ਸਰੀਰ ਤੰਦਰੁਸਤ ਹੋ ਗਿਆ, ਤਾਂ ਹੀ ਇੰਨੀਆਂ ਸੰਗਤਾਂ ਜੁੜੀਆਂ। ਤੇ ਗੁਰਮੁਖੋ ਜਾਣੀ ਬਾਬਾ ਜੀ ਦੀ ਬਰਸ਼ੀ ਦੀ ਸੇਵਾ ਦਾ ਫਲ ਬਹੁਤ ਕਮਾਈ ਹੈ ਬਾਬਾ ਨੰਦ ਸਿੰਘ ਮਹਾਰਾਜ ਦੀ। ਬਾਬਿਆਂ ਨੇ ਨਾ ਇੱਕ ਸਵਾਸ ਵੀ ਬਿਰਥਾ ਨਹੀਂ ਜਾਣ ਦਿੱਤਾ, ਇੱਕ ਸਵਾਸ ਵੀ। ਆਖੋ ਪਿਆਰ ਨਾਲ ਸਤਨਾਮ। ਆਪਣੇ ਤਾਂ ਸਾਰੇ ਹੀ ਬਿਰਥੇ ਜਾਂਦੇ ਆ, ਲੱਗਦਾ ਹੀ ਨਹੀਂ ਵੀ ਕੋਈ ਸਫਲਾ ਹੁੰਦਾ ਹੋਊਗਾ ਵੀ ਆਪਾਂ ਕਿੰਨਾ ਕੁ ਨਾਮ ਜਪਦੇ ਹਾਂ, ਕੁਛ ਵੀ ਨਹੀਂ।
ਇਹ ਤਾਂ ਮਿਹਰਾਂ ਬਾਬਾ ਜੀ ਦੀਆਂ, ਬਾਬਿਆਂ ਨੇ ਰੁਲਦੇ ਫਿਰਦਿਆਂ ਨੂੰ ਸਾਂਭ ਲਿਆ ਆਪਾਂ ਨੂੰ। ਆਪਾਂ ਸਾਰੇ ਪੁਰਾਣੇ ਇਕੱਠੇ ਹੋਏ ਪਿਛਲੇ ਜਨਮਾਂ ਦੇ, ਕਿਤੇ ਨਾ ਕਿਤੇ ਵਿਛੜੇ ਹੋਏ, ਬਾਬਾ ਜੀ ਨੇ ਆਪਾਂ ਨੂੰ ਸਾਰਿਆਂ ਨੂੰ ਫਿਰ ਇਕੱਠੇ ਕੀਤਾ ਹੈ। ਬਾਬਾ ਜੀ ਦੀ ਜਾਣੀ ਇੰਨੀ ਕਮਾਈ, ਜਾਣੀ ਇੱਕ ਸਵਾਸ ਵੀ ਵਿਅਰਥਾ ਨਹੀਂ ਜਾਣ ਦਿੱਤਾ। ਭੁੱਚੋ ਵਾਲੇ ਬਾਬਾ ਜੀ, ਬਾਬਾ ਮਹਾਨਾਮ ਸਿੰਘ ਮਹਾਰਾਜ, ਬਾਬਾ ਨਾਮ ਸਿੰਘ ਨੇ ਬਚਨ ਕੀਤਾ, ਕਹਿੰਦੇ ਰਿਸ਼ੀ ਜੀ ਕਿੰਨਾ ਨਾਮ ਜਪਦੇ ਹੋ? ਕਹਿੰਦੇ ਜੀ ਵੀ 11 ਘੰਟੇ ਰਾਤ ਨੂੰ, 11 ਘੰਟੇ ਦਿਨੇ, 22 ਘੰਟੇ ਜਪਦੇ ਆ। ਸੋਚ ਕੇ ਦੇਖੋ ਗੱਲ, 22 ਘੰਟੇ। ਅੱਗੋਂ ਤਾੜਨਾ ਹੋਈ, ਕਹਿੰਦੇ ਸਾਧੂ ਬਣ ਗਿਆ, ਚੋਲਾ ਪਾ ਲਿਆ। ਕਹਿੰਦੇ ਜਿਹੜੇ 2 ਘੰਟੇ ਜਪਦਾ ਨਹੀਂ, ਇਹਦਾ ਘਾਟਾ ਕੌਣ ਪੂਰਾ ਕਰੂਗਾ? ਆਖੋ ਪਿਆਰ ਨਾਲ ਸਤਨਾਮ। 2 ਘੰਟੇ ਜਿਹੜਾ ਜਪਦਾ ਨਹੀਂ, ਇਹਦਾ ਘਾਟਾ ਕੌਣ ਪੂਰਾ ਕਰੂ? ਫਿਰ ਬਾਬਾ ਜੀ ਉਸ ਬਚਨ ਤੋਂ ਬਾਅਦ ਕਹਿੰਦੇ ਜੀ ਨੀਂਦ ਆ ਜਾਂਦੀ 2 ਘੰਟੇ। ਕਹਿੰਦੇ ਚੰਗਾ ਨੀਂਦ ਵੀ ਤਿਆਗ ਦੇ, ਉਹ ਦਰਖਤ ਹੈ ਉਹਦੇ ਉੱਤੇ ਬਹਿ ਜਾ ਕਰ, ਥੱਲੇ ਛੱਪੜੀ ਸੀ। ਜਦੋਂ ਨੀਂਦ ਆਈ ਤੇ ਪਾਣੀ 'ਚ ਧੜੰਮ ਦੇਣੇ ਡਿੱਗੇ। ਹੈ ਕੋਈ ਐਸਾ ਰਿਸ਼ੀ ਮਹਾਂਪੁਰਸ਼? ਕਈਆਂ ਨੇ ਜਪ ਤਪ ਕੀਤਾ ਹੋਊ ਰਿੱਧੀਆਂ ਸਿੱਧੀਆਂ ਪਾਉਣ ਦੇ ਲਈ, ਕਈਆਂ ਨੇ ਜਪ ਤਪ ਕੀਤਾ ਹੋਊ ਕੋਈ ਕਲਾ ਦੁਨੀਆ ਨੂੰ ਦਿਖਾਉਣ ਦੇ ਲਈ, ਪਰ ਮੇਰੇ ਬਾਬਾ ਜੀ ਨੇ ਜਪ ਤਪ ਕੀਤਾ ਵੀ ਗੁਰੂ ਨਾਨਕ ਮੇਰੇ ਸਾਹਮਣੇ ਆ ਕੇ ਬਹਿ ਜਾ, ਮੈਂ ਤੈਨੂੰ ਪਾਉਣ ਲਈ ਜਪ ਤਪ ਕਰਦਾ, ਪਾਉਣ ਲਈ।